ਫਗਵਾੜਾ ਦੇ ਨਜ਼ਦੀਕ ਪਿੰਡ ਪੈਂਦੇ ਚਹੇੜੂ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਬਣਾਇਆ ਗਿਆ ਨਿਸ਼ਾਨਾ। ਘਰ ਵਿੱਚੋਂ ਸੋਨੇ ਦੇ ਗਹਿਣੇ ਅਤੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਜਾਣ ਦੀ ਸੂਚਨਾ ਮਿਲੀ ਹੈ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਮੱਖਣ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਚਹੇੜੂ ਨੇ ਦੱਸਿਆ ਹੈ ਕਿ ਬੀਤੀ ਰਾਤ ਜਦੋਂ ਉਹ ਆਪਣੇ ਘਰ ਵਿੱਚ ਸੋ ਰਹੇ ਸਨ ਅਤੇ ਉਸੇ ਦੌਰਾਨ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਘਰ ਵਿੱਚੋਂ ਪਏ ਸਮਾਨ ਦੀ ਫਰੋਲਾ ਫਰਾਲੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਘਰ ਵਿੱਚ ਪਏ ਛੇ ਤੋਂ ਸੱਤ ਤੋਲੇ ਸੋਨੇ ਦੇ ਗਹਿਣੇ ਅਤੇ ਦੋ ਲੱਖ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਸਾਰ ਪੁਲਿਸ ਪਹੁੰਚ ਗਈ ਤੇ ਅਧਿਕਾਰੀ ਏਐਸਆਈ ਜਸਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਚਹੇੜੂ ਵਿਖੇ ਮੱਖਣ ਸਿੰਘ ਦੇ ਘਰ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਸੋਨੇ ਦੇ ਗਹਿਣੇ ਤੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਮੱਖਣ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਹਾਂਜੀ ਅੰਕਲ, ਇਹ ਜਿਹੜੀ ਚੋਰੀ ਹੋਈ ਹੈ ਤੁਹਾਡੇ ਕਦੋਂ ਹੋਈ ਹੈ?
ਇਹ ਰਾਤੀ ਜਦੋਂ ਹੋਈ ਆ ਗਿਆ, ਮੈਨੂੰ ਤਾਂ ਡੇਢ ਵਜੇ ਸੁੱਤੇ ਉੱਠ ਕੇ ਜਾਗ ਆਈ ਅਤੇ ਪਤਾ ਲੱਗਾ ਅਤੇ ਦਸ ਵਜੇ ਸੁੱਤੇ ਹਾਂ ਅਤੇ ਡੇਢ ਵਜੇ ਮੈਂ ਉੱਠਿਆ, ਵਿੱਚ ਵਿੱਚ ਹੋਈ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿਹੜੀ ਕਿਹੜੀ ਚੀਜ਼ ਦਾ ਤੁਹਾਡਾ ਨੁਕਸਾਨ ਹੋਇਆ?
ਸਾਡੇ ਇੱਦਾਂ ਵੀ ਕਾਫੀ ਤਾਂ ਸੋਨਾ ਸੀਗਾ, ਦੋ ਲੱਖ ਰੁਪਈਆ ਸੀ।
ਸੋਨਾ ਕਿੰਨਾ ਸੀਗਾ ਤੁਹਾਡਾ?
ਸੋਨਾ ਸੀਗਾ ਛੇ ਸੱਤ ਤੋਲੇ ਹੋਣਾ, ਸੱਤ ਕੁ ਤੋਲੇ ਹੋਣਾ।
ਅਤੇ ਜਿਹੜੀ ਰਕਮ ਆ ਕੈਸ਼, ਉਹ ਕਿੰਨੀ ਸੀਗੀ?
ਉਹ ਦੋ ਲੱਖ ਸੀ।
ਠੀਕ, ਇਸ ਤੋਂ ਇਲਾਵਾ ਵੀ ਕੋਈ ਹੈਗਾ ਘਰ ਦਾ ਨੁਕਸਾਨ ਹੋਇਆ?
ਹੋਰ ਪਾਸਪੋਰਟ ਲੈ ਗਏ, ਹਾਂ, ਐਫ ਡੀਆਂ ਲੈ ਗਏ।
ਠੀਕ। ਜਿਹੜੇ ਕਮਰੇ ਦੇ ਵਿੱਚ ਉਹ ਹੋਈ ਆ, ਉਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ ਤੁਹਾਡੇ ਘਰ ਦੇ ਵਿੱਚ?
ਕੋਈ ਨਹੀਂ ਸੀ ਉੱਥੇ, ਜਿੰਦਾ ਲੱਗਾ ਸੀ।
ਕਿੰਨੇ ਕਿੰਨੇ ਵਿਅਕਤੀ ਮੌਜੂਦ ਸੀ ਤੁਸੀਂ ਰਾਤੀ ਇੱਥੇ ਘਰ 'ਚ?
ਅਸੀਂ ਦੋ ਹੀ ਜਾਣੇ ਸੀਗੇ, ਉਹ ਬਾਕੀ ਬੰਦਾ ਕੋਈ ਪਤਾ ਨਹੀਂ ਕੌਣ।
ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀਗੇ?
ਅਸੀਂ ਦੋ ਹੀ ਜਾਣੇ ਸੀ।
ਠੀਕ, ਨਹੀਂ ਬਾਕੀ ਪਰਿਵਾਰਕ ਮੈਂਬਰ ਘਰ ਦੇ ਵਿੱਚ ਹੀ ਮੌਜੂਦ ਸੀਗੇ?
ਹਾਂ, ਘਰੇ ਹੀ ਸੀ ਅਸੀਂ ਦੋ ਜਣੇ, ਬਾਕੀ ਤਾਂ ਕੋਈ ਨਹੀਂ ਸੀ ਇੱਥੇ।
ਠੀਕ ਹੈ।
ਹੂੰ।
ਪੁਲਿਸ ਨੂੰ ਰਿਪੋਰਟ ਲਿਖਾਈ ਹੁਣ ਤੁਸੀਂ?
ਹਾਂ, ਲਿਖਾ ਤੀ।
ਘਰ ਦੇ ਵਿੱਚ ਤੁਹਾਡੇ ਸੀ ਸੀ ਟੀ ਵੀ ਕੈਮਰੇ ਲੱਗੇ ਆ?
ਨਹੀਂ ਨਹੀਂ, ਹੈ ਨਹੀਂ ਕੈਮਰਾ ਕੋਈ।
ਜਿਹੜੇ ਬਾਹਰ ਕੋਈ ਰਸਤੇ ਦੇ ਵਿੱਚ ਤੁਹਾਡੇ ਘਰ ਦੇ ਲਾਗੇ ਕੋਈ ਸੀ ਸੀ ਟੀ ਵੀ ਕੈਮਰਾ ਲੱਗਾ?
ਹਾਂ, ਉਹ ਬਾਹਰੇ ਲੱਗਾ ਬਿੱਟੂ ਦੇ, ਉੱਥੇ ਚੈੱਕ ਕੀਤਾ, ਉੱਥੇ ਤਾਂ ਕੁਛ ਨਹੀਂ ਆਇਆ।
ਠੀਕ ਹੈ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਨੂੰ ਇਹ ਹੱਕ ਪੂਰਾ ਮਿਲਣਾ ਚਾਹੀਦਾ ਸਾਡਾ, ਜਿਹੜਾ ਕਾ ਕੋਈ ਵੀ ਖਰਾਬੀ ਆਈ ਜਾਂ ਪੈਸਾ ਨੁਕਸਾਨ ਹੋਇਆ, ਸਾਨੂੰ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਮੱਖਣ ਸਿੰਘ।
ਹਾਂਜੀ ਸਰ, ਇਹ ਅੱਜ ਜਿਹੜਾ ਪਿੰਡ ਚਹੇੜੂ 'ਚ ਚੋਰੀ ਹੋਈ ਆ, ਪੂਰਾ ਮਾਮਲਾ ਕੀ ਹੈ?
ਤੇ ਮੱਖਣ ਸਿੰਘ ਆ ਜੀ, ਸਾਨੂੰ ਗੁਰਬਚਨ ਸਿੰਘ ਵਾਸੀ ਚਹੇੜੂ। ਇਹ ਮੀਆਂ ਬੀਵੀ ਦੋਵੇਂ ਰਹਿੰਦੇ ਆ, ਬਾਕੀ ਪਰਿਵਾਰ ਇਹਨਾਂ ਦਾ ਲੜਕੀਆਂ ਵਿਆਹੀਆਂ ਹੋਈਆਂ, ਲੜਕਾ ਵਿਦੇਸ਼ ਆ।
ਨਾਮਲੂਮ ਵਿਅਕਤੀਆਂ ਨੇ ਰਾਤ ਨੂੰ ਘਰ ਅੰਦਰ ਵੜ ਕੇ ਤੇ ਜਿਹੜੀ ਆ ਅਲਮਾਰੀ ਤੋੜ ਕੇ ਗਹਿਣੇ ਤੇ ਨਕਦੀ ਚੋਰੀ ਕਰ ਲਈ ਆ। ਇਹਨਾਂ ਦੇ ਬਿਆਨ ਹਾਸਲ ਕੀਤੇ ਗਏ ਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਨੇ ਦੱਸਿਆ ਹੈ?
ਇਹਨਾਂ ਮੁਤਾਬਕ ਦੋ ਲੱਖ ਰੁਪਈਆ ਦੇ ਕੋਈ ਸੋਨੇ ਦੇ ਪੰਜ ਛੇ ਤੋਲੇ ਦੱਸਦੇ ਆ ਚੋਰੀ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਇਹ ਜਲਦੀ ਜਲਦੀ ਮੁਕੱਦਮਾ ਦਰਜ ਕਰਕੇ ਟ੍ਰੇਸ ਕੀਤਾ ਜਾਊਗਾ ਬੰਦੇ ਨੂੰ।
ਕੋਈ ਕੋਈ ਸੀਸੀਟੀਵੀ ਕੈਮਰਿਆਂ ਦੀ ਫੋਟੋਜ਼ ਆਈ ਅੱਗੇ?
ਅਜੇ ਤੱਕ ਫਿਲਹਾਲ ਕੋਈ ਨਹੀਂ ਆਇਆ। ਕੈਮਰੇ ਇਹਨਾਂ ਨੇ ਆਪਣੇ ਚੈੱਕ ਕੀਤੇ ਆ, ਪਰ ਅਜੇ ਕੋਈ ਸਾਹਮਣੇ ਨਹੀਂ ਆਇਆ।
ਜੀ। ਕੀ ਨਾਮ ਸਰ ਆਪਣਾ?
ਇਹ S Jasvir Singh.
Thank you sir.